ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ, ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਅੱਜ ਤਾਂ ਮਿੱਤਰੋ ਕਹਿੰਦੇ ਸਿਰੇ ਦਾ ਕਬੱਡੀ ਕੱਪ ਆ, ਅੱਜ ਫੋਰ ਟਰੈਕਟਰਾਂ ਦੇ ਫੈਸਲੇ ਹੋਣਗੇ। ਪਲੇਅਰ ਤਗੜੇ ਪਹੁੰਚੇ ਨੇ, ਟੀਮਾਂ ਐਨ ਕਹਿੰਦੇ ਸਿਰੇ ਦੀਆਂ ਬਣੀਆਂ ਨੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਦੇਵਾਂਗੇ ਪੂਰੀ ਜਾਣਕਾਰੀ। ਜਿਹੜੇ ਵੀਰ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ ਤੇ ਆਪਣੇ ਵੀਡੀਓ ਨੂੰ ਸ਼ੇਅਰ ਕਰਦੇ ਨੇ, ਜਿਨ੍ਹਾਂ ਕੋਲ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਮਿੱਤਰੋ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਹ ਚੈਨਲ ਤੇ ਆਪਾਂ ਕਬੱਡੀ ਦੀ ਅਪਡੇਟ ਪਾਉਣੀ ਰਹਿਣੇ ਆ, ਸੋ ਜੁੜੇ ਰਹੋ। ਗੱਲ ਕਰਦੇ ਹਾਂ ਅੱਜ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ, ਜੋ ਮਿੱਤਰੋ ਪੰਜ ਜਨਵਰੀ ਨੂੰ ਅੱਜ ਖਿਆਲਾ ਜ਼ਿਲ੍ਹਾ ਮਾਨਸਾ ਕਹਿੰਦੇ ਜੱਗੂ ਹਾਕਮ ਵਾਲੀ ਦੇ ਏਰੀਏ 'ਚ ਕਬੱਡੀ ਇੱਕ ਪਿੰਡ ਓਪਨ ਦੇ ਦੋ ਪਲੇਅਰ ਬਾਹਰੋਂ ਹੋਣਗੇ, ਜਿੱਥੇ ਪਹਿਲਾ ਇਨਾਮ ਕਹਿੰਦੇ ਪੈਂਤੀ ਹਜ਼ਾਰ ਰੁਪਈਆ ਤੇ ਦੂਸਰਾ ਇਨਾਮ ਪੱਚੀ ਹਜ਼ਾਰ ਰੁਪਈਆ। ਮਿੱਤਰੋ, ਸਾਰਿਆਂ ਨੂੰ ਉਰੇ ਆ ਕਬੱਡੀ ਕੱਪ ਤੇ ਖਾਸ ਗੱਲ ਇਹ ਹੈ, ਕਹਿੰਦੇ ਬੈਸਟ ਰੇਡਰ ਤੇ ਜਾਫੀ ਨੂੰ ਮਲੇਸ਼ੀਆ ਦਾ ਵੀਜ਼ਾ ਲਗਵਾਇਆ ਜਾਊ। ਮਿੱਤਰੋ, ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ। ਜਿਹੜੇ ਬੈਸਟ ਤੇ ਬੈਸਟ ਰੇਡਰ ਤੇ ਜਾਫੀ ਬਣਨਗੇ, ਕਿਸਮਤ ਦੇਖਦੇ ਹਾਂ ਕਿਹਦੀ ਚਮਕਦੀ ਆ ਖੇਡ ਮੇਲੇ ਤੇ। ਖਿਆਲਾ ਨਿੱਕਾ ਖਿਆਲਾ ਕਬੱਡੀ ਦਾ ਤਾਕੜਾ ਪ੍ਰਮੋਟਰ ਹੈ ਜਿਹੜਾ, ਪਲੇਅਰਾਂ ਦਾ ਕਰੂ ਮਾਣ ਤਾਣ। ਤੇ ਨਾਲ ਹੀ ਸੱਤਰ ਕਿਲੋ ਦੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਦਸ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਐਲਈਡੀਆਂ ਨਾਲ ਮਾਨ ਸਨਮਾਨ ਹੋ ਗਿਆ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਆ। ਕੱਪ ਮੁੱਲਾਂਪੁਰ ਜ਼ਿਲ੍ਹਾ ਲੁਧਿਆਣਾ ਦਾ ਸ਼ੁਰੂ ਆ ਮਿੱਤਰੋ। ਕਬੱਡੀ ਇੱਕ ਪਿੰਡ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਇਕਹੱਤਰ ਹਜ਼ਾਰ ਪਹਿਲਾ ਇਨਾਮ ਆ ਤੇ ਇਕਵੰਜਾ ਹਜ਼ਾਰ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਲਈ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ ਮਿੱਤਰੋ। ਤੀਹ ਕਿਲੋ, ਸੈਂਤੀ ਕਿਲੋ ਤੇ ਪੰਜਾਹ ਕਿਲੋ ਦੇ ਮੁਕਾਬਲੇ ਹੋਣਗੇ ਵਜਨੀ ਕਬੱਡੀ ਖਿਡਾਰੀਆਂ ਦੇ। ਵਧੀਆ ਉਪਰਾਲਾ ਕੀਤਾ ਗਿਆ ਕਮੇਟੀ ਵਾਲਿਆਂ ਵੱਲੋਂ। ਛੇ ਜਨਵਰੀ ਨੂੰ ਕਹਿੰਦੇ ਐਨ ਸਿਰੇ ਦੀਆਂ ਟੀਮਾਂ ਉਰੇ ਵੀ ਪਹੁੰਚਣਗੀਆਂ ਮਿੱਤਰੋ। ਲਾਈਵ ਆਉਣ ਚੱਲੇਗਾ ਇਹਦਾ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ। ਲੱਗਣਗੀਆਂ ਰੌਣਕਾਂ, ਕਹਿੰਦੇ ਸਿਰੇ ਦੇ ਪਲੇਅਰ ਉਰੇ ਵੀ ਪਹੁੰਚਣਗੇ। ਤੇ ਨਾਲ ਹੀ ਪਿੰਡ ਢੋਲਣ ਜ਼ਿਲ੍ਹਾ ਤਰਨਤਾਰਨ ਵਿਖੇ ਮਿੱਤਰੋ ਅੱਜ ਪੰਜ ਜਨਵਰੀ ਨੂੰ ਬਾਬਾ ਵਿਧੀ ਚੰਦ ਸਪੋਰਟਸ ਕਲੱਬ ਸੁਰ ਸਿੰਘ ਤੇ ਭਾਈ ਲੱਦਾ ਜੀ ਕਬੱਡੀ ਕਲੱਬ ਪ੍ਰੀਤ ਲੱਧੂ ਦੇ ਵਿਚਕਾਰ ਸਿਰੇ ਦਾ ਸ਼ੋਅ ਮੈਚ ਹੋਵੇਗਾ। ਇਧਰ ਵਿਧੀ ਚੰਦ ਦੇ ਵਿੱਚ ਕਹਿੰਦੇ ਪ੍ਰੀਤ ਲੱਧੂ ਵਾਲਾ ਤੇ ਹੋਰ ਸਿਰੇ ਦੇ ਪਲੇਅਰ ਹੋਣਗੇ। ਉਧਰ ਸੁਰ ਸਿੰਘ 'ਚ ਕਹਿੰਦੇ ਆਕਾਸ਼ ਸੁਰ ਸਿੰਘ, ਭੀਮ ਸੁਰ ਸਿੰਘ ਤੇ ਨਾਲ ਹੀ ਅੰਬਾ ਸੁਰ ਸਿੰਘ ਵਾਲਾ, ਹੋਰ ਵੀ ਸਿਰੇ ਦੇ ਪਲੇਅਰ ਪਹੁੰਚਣਗੇ ਮਿੱਤਰੋ। ਲਾਈਵ ਇਸ ਦਾ ਚੱਲੇਗਾ ਪੰਜਾਬ ਲਾਈਵ ਵਨ ਡਾਟ ਕਾਮ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ। ਉਰੇ ਵੀ ਲੱਗਣਗੀਆਂ ਰੌਣਕਾਂ, ਕਹਿੰਦੇ ਐਨ ਸਿਰੇ ਦਾ ਸ਼ੋਅ ਮੈਚ ਹੋਊਗਾ। ਲੱਖ ਪਝੱਤਰ ਪਹਿਲਾ ਇਨਾਮ ਆ ਤੇ ਬੈਸਟਾਂ ਨੂੰ ਵੀ ਸਰਪ੍ਰਾਈਜ਼ ਦਿੱਤੇ ਜਾਣਗੇ ਉਰੇ। ਅਗਲਾ ਕਬੱਡੀ ਕੱਪ ਆ ਮਿੱਤਰੋ ਪਿੰਡ ਰੰਧਾਵਾ ਜ਼ਿਲ੍ਹਾ ਹੁਸ਼ਿਆਰਪੁਰ 'ਚ, ਜਿੱਥੇ ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਅਤੇ ਦੂਸਰਾ ਇਨਾਮ ਇੱਕ ਲੱਖ ਰੁਪਈਆ ਮਿੱਤਰੋ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਫੋਰਡ ਛੱਤੀ ਸੌ ਨਾਲ ਮਾਨ ਸਨਮਾਨ ਹੋਵੇਗਾ। ਉਰੇ ਕਹਿੰਦੇ ਸਾਰੇ ਐਨ ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ। ਟੀਮਾਂ ਦੀ ਅਪਡੇਟ ਕਮੈਂਟ ਬਾਕਸਾਂ ਦੇ ਆਪਾਂ ਪਿੰਨ ਕਰ ਦੇਵਾਂਗੇ ਕਿਹੜੇ ਕਿਹੜੇ ਪਲੇਅਰ ਖੇਡਣਗੇ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਹੋਊਗਾ। ਲਗਭਗ ਫੋਰ ਟਰੈਕਟਰ ਵਾਲੇ ਮੇਲੇ ਤੇ ਲਗਭਗ ਸਾਰੇ ਪਲੇਅਰ ਹੀ ਪਹੁੰਚਣਗੇ ਮਿੱਤਰੋ, ਕੋਈ ਟਾਵਾਂ ਪਲੇਅਰ ਹੀ ਹੋਊਗਾ ਜੋ ਨਾ ਪਹੁੰਚੇ, ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ। ਪੰਜਾਬ ਲਾਈਵ ਵਨ ਟੀਵੀ ਜੋ YouTube ਦਾ ਅਫੀਸ਼ੀਅਲ ਚੈਨਲ ਹੈ, ਉਸ ਤੇ ਲੱਗਣਗੀਆਂ ਰੌਣਕਾਂ ਕਹਿੰਦੇ, ਲਾਈਵ ਜ਼ਰੂਰ ਦੇਖਿਓ। ਪੂਰੇ ਐਨ ਕਹਿੰਦੇ ਪੜਾਕੇ ਪੈਣਗੇ ਮਿੱਤਰੋ ਆ ਕੱਪ ਤੇ। ਅਗਲਾ ਕਬੱਡੀ ਕੱਪ ਆ ਘੱਲ ਕਲਾਂ ਦਾ। ਕਮੇਟੀਆਂ ਵੱਲੋਂ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਵੀ ਕਰਵਾਏ ਜਾਣਗੇ। ਚੁਤਾਲੀ ਕਿਲੋ ਦਾ ਇੱਕ ਪਲੇਅਰ ਬਾਹਰੋਂ ਹੋਊਗਾ, ਇਕਵੰਜਾ ਸੌ ਜਿੱਥੇ ਪਹਿਲਾ ਇਨਾਮ ਆ, ਇਕਤਾਲੀ ਸੌ ਦੂਸਰਾ ਇਨਾਮ ਆ। ਬੱਤੀ ਟੀਮਾਂ ਐਂਟਰ ਹੋਣਗੀਆਂ। ਕਬੱਡੀ ਬਾਹਠ ਕਿਲੋ ਦਾ ਇਕਿਆਸੀ ਸੌ ਪਹਿਲਾ ਇਨਾਮ ਆ ਤੇ ਇਕਾਹਠ ਸੌ ਦੂਸਰਾ ਇਨਾਮ ਆ। ਤੇ ਨਾਲ ਹੀ ਕਬੱਡੀ ਸੱਤਰ ਕਿਲੋ ਦਾ ਗਿਆਰਾਂ ਹਜ਼ਾਰ ਪਹਿਲਾ ਇਨਾਮ ਆ ਮਿੱਤਰੋ ਤੇ ਇਕਾਨਵੇਂ ਸੌ ਦੂਸਰਾ ਇਨਾਮ ਆ। ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਹੋਣਗੇ, ਇਕਹੱਤਰ ਹਜ਼ਾਰ ਪਹਿਲਾ ਇਨਾਮ ਆ ਤੇ ਇਕਾਹਠ ਹਜ਼ਾਰ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਮਿੱਤਰੋ, ਵਜਨੀ ਕਬੱਡੀ ਖਿਡਾਰੀ ਦੀ ਆਪਾਂ ਅਪਡੇਟ ਤਾਂ ਦਿੰਦੇ ਆ, ਬਹੁਤ ਵੀਰਾਂ ਦੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਆਪਣੇ ਫੋਨ ਵੀ ਆਉਂਦਾ ਵੀ ਵੀਰ ਜੀ, ਵਜਨੀ ਕਬੱਡੀ ਖਿਡਾਰੀਆਂ ਦੀ ਵੀ ਅਪਡੇਟ ਦਿਆ ਕਰੋ, ਕਿੱਥੇ ਮੈਚ ਹੁੰਦੇ ਨੇ, ਕਿੱਥੇ ਪਲੇਅਰਾਂ ਦਾ ਉਹ ਹੁੰਦਾ। ਬਹੁਤ ਵੀਰ ਮੈਂ ਵਜਨੀ ਕਬੱਡੀ ਖਿਡਾਰੀਆਂ ਦੇ ਛੋਟੇ ਵੇਟ ਉਹਨਾਂ ਦੇ ਫੈਨ ਹੁੰਦੇ ਨੇ, ਦੇਖਦੇ ਨੇ, ਤਾਂ ਸਾਰੇ ਵੀਰਾਂ ਦੀ ਗੱਲ ਨੂੰ ਆਪਾਂ ਅੱਗੇ ਲੈ ਕੇ ਤਾਂ ਹੀ ਆਪਾਂ ਵਜਨੀ ਕਬੱਡੀ ਖਿਡਾਰੀਆਂ ਦੀ ਅਪਡੇਟ ਵੀ ਦੇ ਦਿੰਦੇ ਹਾਂ। ਇਸ ਦਾ ਲਾਈਵ ਚੱਲੇਗਾ ਪੰਜਾਬ ਲਾਈਵ ਵਨ ਡੋਟ ਕਾਮ ਤੇ। ਅੱਜ ਦੇ ਦਿਨ ਦਾ ਐਨ ਸਿਰੇ ਦਾ ਕਬੱਡੀ ਕੱਪ ਹੋਊਗਾ। ਬਾਕੀ ਉਰੇ ਲਾਸਟ ਦਿਨ ਆ ਮਿੱਤਰੋ ਸੱਤ ਜਨਵਰੀ ਨੂੰ, ਉੱਥੇ ਵੀ ਟੂਰਨਾਮੈਂਟ ਉਰੇ ਸਿਰੇ ਦੇ ਹੋਣਗੇ। ਬਾਕੀ ਜੀ ਕਬੱਡੀ ਦੀ ਅਪਡੇਟ ਆਪਾਂ ਤੁਹਾਡੇ ਤੱਕ ਪਾਉਣੇ ਰਹਿੰਦੇ ਆ। ਇੱਕ ਵਾਰੀ ਫਿਰ ਤੋਂ ਜਿਹੜੇ ਵੀਰ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਸਵੇਰੇ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ। ਅੱਜ ਦੇ ਮੇਲੇ ਤੇ ਜੋ ਰਾਏਕੋਟ ਖੁਸ਼ੀ ਕੜਾਣਾ ਭਰਾ ਤੇ ਨਾਥ ਭਰਾ ਦੇ ਥੋੜ੍ਹੀ ਸੱਟ ਲੱਗ ਗਈ ਹੈ, ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਦੋਨੇ ਭਰਾ ਠੀਕ ਹੋਣ। ਕਬੱਡੀ ਦੇ ਇੱਕ ਤਕੜੇ ਮੱਲ ਨੇ। ਸਾਰੇ ਭਰਾ ਵੀ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਕਬੱਡੀ ਦੇ ਇਹਨਾਂ ਖਿਡਾਰੀਆਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਦੂਰ ਰੱਖੇ, ਸੱਟਾਂ ਫੇਟਾਂ ਤੋਂ ਬਚਤ ਰੱਖੇ, ਤਾਂ ਜੋ ਇੰਨੀ ਠੰਡ ਦੇ ਵਿੱਚ ਦਰਸ਼ਕਾਂ ਦੇ ਲਈ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਨੇ। ਸਾਰੇ ਪਲੇਅਰਾਂ ਨੂੰ ਵਾਹਿਗੁਰੂ ਪਰਮਾਤਮਾ ਜਿਉਂਦੇ ਵਸਦੇ ਰੱਖੇ, ਆਪਣੀ ਖੇਡ ਦਾ ਇਸੇ ਤਰ੍ਹਾਂ ਪ੍ਰਦਰਸ਼ਨ ਕਰਨ ਦਾ ਬਲ ਬਖਸ਼ਣ। ਸਾਰੇ ਖੇਡ ਪ੍ਰੇਮੀਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ ਕੱਲ੍ਹ ਨੂੰ, ਕਿਹੜੇ ਕਿਹੜੇ ਪਹੁੰਚਣਗੇ ਤੇ ਕਿਹੜੇ ਕਿਹੜੇ ਪਲੇਅਰ ਪਹੁੰਚਣਗੇ, ਕਿੱਥੇ ਤਕੜੇ ਕੱਪ ਨੇ। ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਕ ਟੀਮਾਂ ਦੀ ਅਪਡੇਟ ਆਪਾਂ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਪਿੰਨ ਕਰਾਂਗੇ, ਚੈਨਲ ਦੇ ਨਾਲ ਜੁੜੇ ਰਹੋ। ਦਿਓ ਜੀ ਆਗਿਆ, ਸਾਰਿਆਂ ਦਾ ਦਿਲੋਂ ਧੰਨਵਾਦ ਜੀ।